ਪੋਲੇ ਬੰਦਾ ਹੋਊ ਅਮੀਰ ਤੇ ਕਰੇ ਹੋਊ ਬੰਦਾ ਹੋਊ ਅਮੀਰ ਤੇ ਕਰੇ ਹੋਊ ਜਿਉਨੇਕ ਨਹੀਂ ਫੇਰ ਇਨਸਾਨ ਹੈ ਨੇ ਜੋ ਕੱਡੇ ਦਸਮੰਦ ਨਾਲ ਗੁਰੂ ਕਰਦਾ ਉਦੋਂ ਹੀ ਜਹਾਨੀ ਪ੍ਰਵਾਨ ਹੈ ਨਹੀਂ ਜੋ ਕੱਡੇ ਦਸਮੰਦ ਨਾਲ ਗੁਰੂ ਕਰਦਾ ਉਹਦੋ ਹੀ ਜਹਾਨੀ ਪ੍ਰਵਾਨ ਹੈ ਨਹੀਂ ਉਦੇ ਬੋਲਾਂ ਵਿੱਚ ਅਸਰ ਨਹੀਂ ਹੋ ਸਕਦਾ ਜਿਹੜੇ ਸ਼ਖਸ ਦੀ ਮਿੱਠੀ ਜ਼ੁਬਾਨ ਹੈ ਨਹੀਂ ਪੁੰਨਦਾਨ ਤੇ ਲੋਕ ਨੇ ਬਹੁਤ ਕਰਦੇ ਪੁੰਨਦਾਨ ਤੇ ਲੋਕ ਨੇ ਬਹੁਤ ਕਰਦੇ ਖੁਸ਼ੀ ਦੇਣ ਤੋਂ ਵੱਡਾ ਕੋਈ ਦਾਨ ਹੈ ਨਹੀਂ ਕਿਉਂ ਕੋਟਾ ਰਬਤਰੀ ਹਜ਼ਾਰਾਂ ਸਾਲ ਹੋ ਗਏ ਮੇਰੀ ਉਮਰ ਹਜ਼ਾਰਾਂ ਸਾਲ ਹੋਵੇ ਹਰ ਸਾਲ ਤੇ ਤੇਰੇ ਦੁਆਰ ਨੇ ਆਉਂਦੇ ਜਿਹੜਾ ਅੱਜ ਤੱਕ ਹੋਇਆ ਨਾ ਹੋਵੇ ਮੈਂ ਐਸਾ ਤੈਨੂੰ ਪਿਆਰ ਦੇਣਾ ਮੇਰੀ ਉਮਰ ਹਜ਼ਾਰਾਂ ਸਾਲ ਹੋਵੇ ਹਰ ਸਾਲ ਤੇਰੇ ਦੁਆਰ ਆਉਂਦਾ ਮੰਗਣ ਵਾਲੇ ਦੁਆਵਾਂ ਚ ਕੀ ਕੀ ਮੰਗ ਲੈਂਦੇ ਨੇ ਲੋਕੋ ਇੱਕੋ ਦੁਆ ਦੇ ਵਿੱਚ ਕਿੰਨੀਆਂ ਚੀਜ਼ਾਂ ਮੰਗੀਆਂ ਖੰਦੇ ਨੇ ਕਹਿੰਦਾ हे ਵੈਗੂ ਆਕਾਲ ਪੁਰਖ ਮੇਰੀ ਅੰਨੀ ਮਾਂ ਆਪਣੇ ਪੋਤਰੇ ਨੂੰ ਚਮਚੇ ਸੋਨੇ ਦੇ ਚਮਚੇ 'ਚ ਦੁੱਧ ਪੀਣਾ ਵੇਖੇ ਅੰਨੀ ਮਾਂ ਦੀਆਂ ਅੱਖਾਂ ਵੀ ਮੰਗ ਲਈਆਂ ਤੋ ਦਵੀ ਮੰਗ ਲਿਆ ਤੇ ਪੁੱਤ ਪੋਤਰੇ ਵੀ ਮੰਗ ਲਿਆ